ਫਗਵਾੜਾ ਲਾ ਗੇਟ ਦੇ ਨਜ਼ਦੀਕ ਇੱਕ ਨੀਗਰੋ ਨੇ ਜੋ ਨਸ਼ਾ ਕੀਤਾ ਹੋਇਆ ਸੀ, ਉਸ ਨੇ ਗੱਡੀ ਪਹਿਲਾਂ ਤਾਂ ਖੰਭੇ ਵਿੱਚ ਮਾਰੀ, ਆਪਣੀ ਗੱਡੀ ਮਾਰ ਕੇ ਨਸ਼ੇ ਦੇ ਧੁੱਤ ਵਿੱਚ ਭੱਜ ਨਿਕਲਿਆ। ਦੂਸਰੇ ਦਿਨ ਜਦ ਉਹ ਆਪਣੀ ਗੱਡੀ ਲੈਣ ਆਇਆ ਤਾਂ ਉਸਨੇ ਗੱਡੀ ਸਟਾਰਟ ਕਰਕੇ ਦੋ ਆਟੋ ਟੈਂਪੂ ਖੜ੍ਹੇ ਸੀ, ਜਿਨ੍ਹਾਂ ਦੇ ਵਿੱਚ ਦੋਨੇ ਹੀ ਭੰਨ ਭੰਨ ਸਿੱਟੇ ਟੈਂਪੂ ਅਤੇ ਉਹਨਾਂ ਦਾ ਕਾਫੀ ਨੁਕਸਾਨ ਹੋਇਆ, ਤਕਰੀਬਨ ਚਾਲੀ ਚਾਲੀ ਹਜ਼ਾਰ ਦਾ ਨੁਕਸਾਨ ਦੋਨਾਂ ਦਾ ਹੋ ਗਿਆ ਅਤੇ ਇਹ ਨੀਗਰੋ ਮੌਕੇ 'ਤੇ ਪਹੁੰਚੀ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਜਿਹੜੇ ਪਿੰਡ ਵਾਲੇ ਸਾਡੇ ਨਾਲ ਮੌਜੂਦ ਆ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਆਓ ਦੇਖਦੇ ਹਾਂ ਉਹਨਾਂ ਦਾ ਕੀ ਕਹਿਣਾ।
ਕੀ ਨਾਮ ਹੈ?
ਅਮਰਜੀਤ ਸਿੰਘ।
ਸਰ, ਕੀ ਮਾਮਲਾ ਹੈ ਸਾਰਾ? ਬੜੇ ਲੋਕੀ ਇਕੱਠੇ ਹੋਏ ਹੈਗੇ ਆ, ਕੋਈ ਹਾਦਸਾ ਕੋਈ ਅਹ, ਸੁਣ ਵੀ ਜਾ ਕੇ ਨੀਗਰੋ ਸਵੇਰ ਦਾ ਬਾਰ-ਬਾਰ ਗੱਡੀ ਮਾਰ ਰਿਹਾ ਇੱਧਰ ਉੱਧਰ।
ਇਹ ਨੀਗਰੋ ਜੀ ਸ਼ਾਇਦ ਕੋਈ ਨਸ਼ਾ ਨਸ਼ਾ ਕੀਤਾ ਆ ਤੇ ਇਹਨੇ ਨਾ ਸਵੇਰੇ ਪਹਿਲਾਂ ਪਿੱਛੇ ਵੀ ਇੱਕ ਐਕਸੀਡੈਂਟ ਕੀਤਾ ਆ ਤੇ ਬਾਕੀ ਇੱਥੇ ਸਾਡੇ ਮੁੰਡੇ ਖੜੇ ਹੁੰਦੇ ਆ ਸਵੇਰ ਨੂੰ ਜਿਹਦਾ ਨੰਬਰ ਲਿਖਦੇ ਜਿਹੜੇ, ਉਹ ਆਪਣੀ ਗੱਡੀਆਂ 'ਚ ਬੈਠੇ ਸੀਗੇ।
ਜੀ,
ਇਹਨੇ ਇੰਨੀ ਸਪੀਡ ਨਾਲ ਦ- ਦੱਸਦੇ ਵੀ ਗੱਡੀ ਲਿਆ ਲਿਆ ਕੇ ਆ ਕੇ ਦੋ ਆਟੋਆਂ 'ਚ ਪਹਿਲਾਂ ਗੱਡੀ ਮਾਰੀ ਆ। ਦੋ ਆਟੋਆਂ ਤੋਂ ਮਾਰਨ ਤੋਂ ਬਾਅਦ ਅੱਗੇ ਖੰਭਾ ਸੀਗਾ, ਖੰਭੇ ਵਿੱਚ ਜਾ ਕੇ ਗੱਡੀ ਰੁਕੀ ਆ।
ਅੱਛਾ,
ਉੱਦਾਂ ਗੱਡੀ ਨਹੀਂ ਰੁਕਣੀ ਜੇ ਨਾ ਖੰਭੇ 'ਚ ਵੱਜਦੀ। ਅੱਗੇ ਦੋ ਚਾਹ ਵਾਲੇ ਆ, ਉਹ ਵੀ ਉਹਨਾਂ ਦੇ ਵਿੱਚ ਜਾ ਕੇ ਵੱਜਣੀ ਸੀ।
ਜੀ, ਕਿੰਨੇ ਕਿੰਨੇ ਨੀਗਰੋ ਸੀ ਗੱਡੀ ਵਿੱਚ?
ਇਹ ਦੱਸਣ ਨਾਲ ਦੱਸਦਾ ਵੀ ਇਕੱਲਾ ਹੀ ਸੀਗਾ, ਜਿਹੜੇ ਮੁੰਡਾ ਸਾਡਾ ਪ੍ਰਧਾਨ ਆ ਨੰਬਰ ਲਿਖਦਾ।
ਅ, ਲੋਕੀ ਹੁਣੀ ਦੱਸਦੇ ਗੱਡੀ ਵਿੱਚ ਕੋਈ ਗਾਂਜਾ ਗੁੰਜਾ ਵੀ ਪਿਆ ਹੋਇਆ ਜਾਂ ਕੁਛ ਇੱਦਾਂ ਦਾ ਨਸ਼ਾ ਨੁਸ਼ਾ ਕੀਤਾ ਲੱਗਦਾ।
ਹਾਂਜੀ, ਦੱਸਦੇ ਆ ਵੀ ਵਿੱਚ ਹੈ ਕੁਛ ਪਿਆ, ਜਿੱਦਾਂ ਨਸ਼ੇ ਦਾ ਸਮਾਨ ਪਿਆ ਕੁਛ ਵਿੱਚ ਉਹਦੇ।
ਕਿੰਨੇ ਕੁ ਬੰਦੇ ਆਪਣੇ ਜ਼ਖਮੀ ਹੋਏ ਜੀ?
ਆਪਣੇ ਜ- ਤਕਰੀਬਨ ਤਿੰਨ ਬੰਦੇ ਆ ਜੀ।
ਕਿੱਥੇ ਭੇਜਿਆ ਉਹਨਾਂ ਨੂੰ?
ਉਹਨਾਂ ਨੂੰ ਫਗਵਾੜਾ ਸਿਵਲ ਹਸਪੀਟਲ।
ਅੱਛਾ, ਤੇ ਆ- ਆਟੋ ਵਗੈਰਾ ਵੀ ਨੁਕਸਾਨੇ ਗਏ?
ਹਾਂਜੀ। ਹਾਂਜੀ, ਦੋ ਆਟੋ ਨੁਕਸਾਨੇ ਗਏ ਆ ਜੀ,
ਅੱਛਾ, ਸੋ
ਜਿਨ੍ਹਾਂ ਜਿਨ੍ਹਾਂ ਦਾ ਤਕਰੀਬਨ ਖਰਚਾ ਚਾਲੀ ਤੋਂ ਪੰਜਾਹ ਹਜ਼ਾਰ ਰੁਪਏ ਦਾ ਖਰਚਾ ਹੈਗਾ ਜੀ।
ਤੁਸੀਂ ਪ੍ਰਧਾਨ ਇੱਥੇ ਯੂਨੀਅਨ ਦੇ?
ਹਾਂਜੀ, ਮੈਂ ਪ੍ਰਧਾਨ ਆ ਜੀ।
ਆਹੀ ਪਿੰਡ ਆਪਣਾ?
ਹਾਂਜੀ, ਮੇਰਾ ਪਿੰਡ ਝੇੜੂ ਆ ਜੀ।
ਪੁਲਿਸ ਨੇ ਕੀ ਭਰੋਸਾ ਦਵਾਇਆ ਹੈਗਾ?
ਭਰੋਸਾ ਦਵਾਇਆ, ਵੈਸੇ ਕਹਿੰਦੇ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ ਉਹਨਾਂ ਦੇ ਉੱਤੇ ਜੋ ਵੀ ਬਣਦੀ ਆ, ਤੇ ਚਲੋ ਦੇਖਦੇ ਆ ਕੀ ਕਰਦੇ ਅੱਗੇ।
ਅੱਛਾ ਅੱਛਾ, ਜੀ ਜੀ। ਸੋ ਅ, ਕੀ ਲੱਗਦਾ ਹੈ ਕਿ ਇਹਨਾਂ ਸਾਰੀਆਂ ਚੀਜ਼ਾਂ ਜ਼ਿੰਮੇਵਾਰ ਕੌਣ ਹੈ? ਕੋਈ ਜਾਨੀ ਨੁਕਸਾਨ ਵੀ ਹੋ ਸਕਦਾ ਹੈਗਾ ਜਿਵੇਂ ਹੁਣ ਦੱਸ-
ਹੋ ਸਕਦਾ ਸੀ ਜੇ ਹਿਸਾਬ ਨਾਲ ਦੱਸਣ ਨਾਲ ਦੱਸਦੇ ਆ, ਇੱਥੇ ਲਾਗੇ ਉਹ ਇੱਕ ਪੀਜੀ ਦੇ ਵਿੱਚ ਵੀਡੀਓ ਵੀ ਬਣ ਰਿਕਾਰਡ ਵੀ ਹੋਈ ਆ ਕਿ ਇਸ ਹਿਸਾਬ ਨਾਲ ਇਹ ਆਇਆ, ਕਿਉਂ ਸਵੇਰ ਦਾ ਟਾਈਮ ਮਤਲਬ ਯੂਨੀਵਰਸਿਟੀ ਦਾ ਟਾਈਮ ਹੁੰਦਾ, ਉਸ ਟਾਈਮ ਬੱਚੇ ਕੁਛ ਤੁਰ ਕੇ ਬਹੁਤ ਜਾਂਦੇ ਆ, ਠੀਕ ਆ, ਹੋ ਸਕਦਾ ਕਿਸੇ ਬੱਚੇ ਦਾ ਵੀ ਨੁਕਸਾਨ ਹੋ ਸਕਦਾ ਤੇ ਪ੍ਰਸ਼ਾਸਨ ਨੂੰ ਚਾਹੀਦਾ ਵੀ ਇਹੋ ਜਿਹੇ ਬੰਦਿਆਂ ਤੇ ਨੱਥ ਪਾਉਣੀ ਚਾਹੀਦੀ ਹੈ ਜੀ।
ਜੀ ਜੀ ਜੀ। ਗੱਲਬਾਤ ਕਰਨ ਲਈ ਧੰਨਵਾਦ।
ਧੰਨਵਾਦ ਜੀ।
ਕੀ ਨਾਮ ਭਾਈ ਆਪਣਾ?
ਮੇਰਾ ਨਾਮ ਹੈਗਾ ਸਰਜੀਤ ਸੰਧੂ।
ਕੀ ਮਾਮਲਾ ਸਾਰਾ ਐਕਸੀਡੈਂਟ ਦਾ?
ਇਹ ਸਵੇਰੇ ਵੀ ਇਹ ਬੰਦੇ ਪਿਛਲੇ ਪਾਸੇ ਇੱਧਰ ਕਰਕੇ ਆਏ ਆਸ਼ਾਨਾ ਦੇ ਕੋਲ। ਇਹ ਸਵੇਰ ਦੀ ਗੱਡੀ ਆਵਾਂ ਗੌਣ ਘੁੰਮ ਰਹੀ ਆ।
ਅੱਛਾ
ਸਾਡੇ ਬੰਦਿਆਂ ਸਵੇਰੇ ਵੀ ਠਾਇਆ, ਉੱਥੇ ਪਿੱਛੇ ਵੀ ਬੰਦੇ ਦੇ ਇੱਕ ਕਵਾੜੀਆ ਸੀਗਾ, ਪਤਾ ਨਹੀਂ ਉਹ ਉਹਦੇ ਉਹਦੀ ਵੀ ਸੱਤ ਲੱਤ ਲੁੱਤ ਟੁੱਟ ਗਈ ਆ। ਇਹ ਹੁਣ ਉਧਰ ਪਤਾ ਨਹੀਂ ਫਿਰ ਕੋਈ ਫੈਸਲਾ ਹੋਇਆ ਕਿ ਨਹੀਂ ਹੋਇਆ, ਫੇਰ।
ਗਿਆਰਾਂ ਸਾਢੇ ਗਿਆਰਾਂ ਵਜੇ ਗੱਡੀ ਲੈ ਕੇ ਉੱਧਰੋਂ ਆਇਆ, ਬਹੁਤ ਤੇਜ਼। ਇਹਦੇ ਮੂਹਰੇ ਦੋ ਕੁੜੀਆਂ ਸੀ, ਉਹ ਵੀ ਨੱਠ ਕੇ ਬਚੀਆਂ। ਅਸੀਂ ਆਪਣੀ ਆਪਣੀਆਂ ਗੱਡੀਆਂ ਦੇ ਵਿੱਚ ਬੈਠੇ ਸੀਗੇ, ਚਾਰ ਜਣੇ ਸੀ ਆਪਣੀਆਂ ਗੱਡੀਆਂ 'ਚ ਬੈਠੇ ਸੀ, ਆਪਣਾ ਨੰਬਰ ਦਾ ਇੰਤਜ਼ਾਰ ਕਰ ਰਹੇ ਸੀ। ਇਹ ਉੱਧਰੋਂ ਇੰਨੀ ਤੇਜ਼ ਆਇਆ, ਸੱਪ ਵਲ ਜਿਹਾ ਲੈ ਕੇ ਆਇਆ। ਪਹਿਲਾਂ ਮੇਰੀ ਵਾਲੀ ਗੱਡੀ ਠੋਕੇ, ਪਿਛਲੇ ਪਾਸੇ ਇੱਕ ਬੰਦਾ ਹੋਰ ਸੀ ਮੁੰਡਾ, ਉਹਦੀ ਗੱਡੀ ਠੋਕੀ, ਉਹਦੀ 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 ਜ਼ਿਆਦਾ ਸੱਟਾਂ ਲੱਗੀਆਂ, ਲੱਤ ਟੁੱਟਣ ਦੀ ਮੇਰੇ ਖਿਆਲ ਲੈ ਕੇ ਗਏ ਬੰਦੇ ਹਸਪੀਟਲ, ਪਤਾ ਨਹੀਂ ਉਹਦੀ ਲੱਤ ਟੁੱਟ ਗਈ।
ਅੱਛਾ
ਅਸੀਂ ਤਿੰਨ ਚਾਰ ਆਪਣੀ ਗੱਡੀ ਦੇ ਵਿੱਚ ਹੀ ਘੋਟ ਹੋ ਗਏ, ਸਾਨੂੰ ਮੌਕਾ ਹੀ ਨਹੀਂ ਨਿਕਲਿਆ ਮਿਲਣ ਦਾ, ਬਾਹਰ ਨਿਕਲਣ ਦਾ।
ਅੱਛਾ। ਸਰ, ਇਸ ਗੱਡੀ ਵਿੱਚ ਕਿੰਨੇ ਨੀਗਰੋ ਸੀਗੇ?
ਉਹ ਉਹ ਸਿੰਗਲ ਹੀ ਸੀਗਾ ਜੀ।
ਸਿੰਗਲ ਹੈ? ਕੋਈ ਨਸ਼ਾ ਵਗੈਰਾ ਕੀਤਾ ਹੋਇਆ ਨੇ?
ਹਾਂਜੀ, ਉਹ ਭਾਈ ਇੰਨਾ ਤੇਜ਼ ਸੀ, ਉਹ ਨਸ਼ੇ ਵਾਲੇ ਚਲਾ ਸਕਦਾ, ਬਗੈਰ ਨਸ਼ੇ ਤੋਂ ਚੱਲਦੀ ਨਹੀਂ ਗੱਡੀ।
ਅਸੀਂ ਸਵੇਰੇ ਹੀ ਗੱਡੀ ਉੱਥੇ ਦੇਖੀ ਸੀ ਬਾਲਾ ਜੀ ਮਾਰਟ ਦੇ ਕੋਲ।
ਹਾਂਜੀ ਹਾਂਜੀ, ਉਹੀ ਗੱਡੀ ਹੈ ਜੀ।
ਉੱਥੇ ਕੰਧ 'ਚ ਮਾਰ ਗਿਆ। ਅੱਛਾ, ਉਹ ਤੋਂ ਹੁਣ ਦੁਬਾਰਾ ਚਲਾ ਕੇ ਲੈ ਕੇ ਆਇਆ।
ਉਹ ਤੋਂ ਚਲਾ ਕੇ ਆ ਕੇ ਲੈ ਕੇ ਆ ਦੁਬਾਰਾ ਜੀ।
ਉੱਥੇ ਵੀ ਕੋਈ ਨੁਕਸਾਨ ਹੋਇਆ ਸੀ?
ਉੱਥੇ ਨੁਕਸਾਨ ਮੈਂ ਨਹੀਂ ਦੇਖਿਆ, ਤੇ ਨੁਕਸਾਨ ਉੱਥੇ ਵੀ ਹੋਇਆ ਸੀ।
ਇੱਥੇ ਕਿੰਨੇ ਬੰਦੇ ਜ਼ਖਮੀ ਹੋਏ ਆ ਇਸ ਹਾਦਸੇ 'ਚ?
ਇੱਥੇ ਅਹ, ਤਿੰਨ ਜੀ।
ਕਿੱਥੇ ਭੇਜੇ ਹੋ?
ਇਹ ਸਰਕਾਰੀ ਹਸਪੀਟਲ ਵਿੱਚ ਆ ਜੀ। ਇੱਕ ਮੁੰਡੇ ਦੀ ਡਾਈਸ ਹੁੰਦੀ, ਉਹਦਾ ਤੇ ਉਹਦੀ ਲੱਤ ਟੁੱਟਣ ਦਾ ਪਤਾ ਲੱਗਾ ਵੀ ਲੱਤ ਟੁੱਟੀ ਆ ਜੀ। ਮੈਂ ਤਾਂ ਬੱਚੀ ਘੋਟਾ ਜਿਹਾ ਅੱਜ ਆ ਗਿਆ ਗੱਡੀ ਤੇ, ਮੈਨੂੰ ਮੌਕਾ ਹੀ ਨਿਕਲਿਆ ਨਿਕਲਣ ਦਾ।
ਤੁਸੀਂ ਪੁਲਿਸ ਨੂੰ ਇਸ ਦੀ ਸੂਚਨਾ ਦਿੱਤੀ ਹੈ?
ਹਾਂਜੀ ਹਾਂਜੀ, ਦੇ ਕੇ ਆਏ ਨੇ, ਉਹਨੂੰ ਨਾਲ ਹੀ ਲੈ ਕੇ ਗਏ ਬੰਦੇ ਨੂੰ।
ਅੱਛਾ, ਪੁਲਿਸ ਕਿੰਨੇ ਚਿਰ ਬਾਅਦ ਆ ਗਈ ਸੀ ਮੌਕੇ ਤੇ?
ਹਾਂਜੀ ਹਾਂਜੀ, ਮ- ਪੁਲਿਸ ਮੌਕੇ ਤੇ ਨਹੀਂ, ਅਸੀਂ ਲੈ ਕੇ ਗਏ ਸੀ। ਪੁਲਿਸ ਵਾਲੇ ਨੂੰ ਫੋਨ ਕੀਤਾ ਜੀ, ਕਿਤੇ ਬੀਜੀ ਆ ਉਹ।
ਅੱਛਾ ਜੀ, ਹੁਣ ਕੀ ਮੰਗ ਕਰਦੇ ਤੁਸੀਂ?
ਹਾਂਜੀ, ਅਸੀਂ ਮੰਗ ਕਰਦੇ ਵੀ ਇਦਾਂ ਦੇ ਜਿਹੜੇ ਆ ਸਟੂਡੈਂਟ ਆ ਜਾਂ ਸ- ਆ ਨਸ਼ਾ ਨੂੰ ਨਸ਼ਾ ਕਰਕੇ ਕਰਕੇ ਗੱਡੀਆਂ ਚਲਾਉਂਦੇ ਆ, ਇੱਥੇ ਇਹ ਸਟੂਡੈਂਟਾਂ ਦਾ ਏਰੀਆ, ਆਵਾਗੌਣ ਦੁਨੀਆ ਫਿਰਦੀ ਆ, ਵੀ ਕਿਸੇ ਵਿੱਚ ਗਾਹਾਂ ਵੀ ਨੁਕਸਾਨ ਕਰੂੰਗਾ ਕਿਸੇ ਦਾ।
ਇਹ ਸਰ ਸਟੂਡੈਂਟ ਲੱਗ ਰਹੇ ਜਾਂ ਕੁਛ ਹੋਰ ਹੈਗੇ ਬੰਦੇ?
ਇਹ ਮੈਨੂੰ ਤਾਂ ਲੱਗਦੇ ਨਹੀਂ ਸਟੂਡੈਂਟ, ਨਾ ਤਾਂ ਉਹਨਾਂ ਦੀ ਸ਼ਕਲਾਂ ਤੋਂ ਸਟੂਡੈਂਟ ਲੱਗਦੇ ਆ।
ਨੀਗਰੋ ਹੀ ਹੈ ਇਹ?
ਇਹ ਨਿਗਰੋ ਆ, ਮੈਨੂੰ ਨਹੀਂ ਲੱਗਦੇ ਇਹ ਪੜ੍ਹੇ ਲਿਖੇ ਬੰਦੇ ਹੋਣਗੇ ਜੀ।
ਅੱਛਾ, ਸੋ ਅ, ਜਿਹੜੇ ਆਟੋ ਆ ਕਿੰਨੇ ਨੁਕਸਾਨ ਨੇ, ਕਿੰਨਾ ਕੁ ਨੁਕਸਾਨ ਹੋਇਆ?
ਇਹ ਨੁਕਸਾਨ ਦੋ ਆਟੋਆਂ ਦਾ ਜ਼ਿਆਦਾ ਹੋਇਆ ਜੀ।
ਅੱਛਾ, ਸੋ ਕੀ ਮੰਗ ਕਰਦੇ ਹੋ ਤੁਸੀਂ, ਕਿੱਦਾਂ ਦੀ ਕਾਰਵਾਈ ਹੋਣੀ ਚਾਹੀਦੀ ਹੈ?
ਹਾਂਜੀ, ਮੰਗ ਕਰਦੇ ਵੀ ਉਸ ਅਹ, ਪੁਲਿਸ ਨੂੰ ਚਾਹੁੰਦੇ ਆ ਵੀ ਜਿਹੜੇ ਬੰਦੇ ਨੇ ਐਕਸੀਡੈਂਟ ਕੀਤਾ, ਪਹਿਲਾਂ ਤੋਂ ਇਲਾਜ ਕੀਤੀ ਜਾਵੇ, ਸਟੂਡੈਂਟ ਹੈਗਾ ਕਿ ਨਹੀਂ ਹੈਗਾ। ਠੀਕ ਆ, ਆਵਾਂ ਗੌਣੇ ਘੁੰਮੀ ਘੰਮੀ ਜਾਂਦੇ ਆ।
ਜੀ।